ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਸਵਾਗਤ ਕਰਦੇ ਆ ਅੱਜ ਦੇ ਬਲੌਗ ਵਿੱਚ। ਸੋ ਸ਼ਾਮ ਦੇ ਵੱਜ ਚੁੱਕੇ ਨੇ ਤਕਰੀਬਨ 5:30। ਆਪਾਂ ਨੇ ਜਾਨਵਰ ਛੱਡ ਲਏ ਸੀ ਤੇ ਇੱਧਰ ਆਪਣੇ ਮੁਰਗੇ ਨੇ ਤੇ ਉਸ ਪਾਸੇ ਆਪਣੇ ਜਿਹੜੇ ਕਬੂਤਰ ਦਾਣਾ ਪਾਣੀ ਖਾਈ ਜਾਂਦੇ ਨੇ। ਇੱਕ ਆਪਾਂ ਕਬੂਤਰ ਨਵਾਂ ਲਿਆਏ, ਉਹ ਵੀ ਤੁਹਾਨੂੰ ਦੱਸਾਂਗੇ ਬਲੌਗ ਦੇ ਐਂਡ 'ਚ, ਤੁਸੀਂ ਬਣੇ ਰਹੋ। ਇੱਕ ਆਪਾਂ ਗਿਫਟ ਦੇਣਾ ਦੋਸਤੋ, ਉਹ ਆਪਾਂ ਇਸ ਬਲੌਗ 'ਚ ਦੱਸਾਂਗੇ ਕਿ ਕੀ ਗਿਫਟ ਦੇਣਾ ਤੇ ਕਿਹਨੂੰ ਉਹ ਗਿਫਟ ਮਿਲ ਸਕਦਾ। ਸੋ ਆਪਾਂ ਉਹ ਬਲੌਗ ਦੇ ਐਂਡ 'ਚ ਦੱਸਾਂਗੇ ਤੇ ਬਲੌਗ ਦੇ ਨਾਲ ਬਣੇ ਰਹੋ, ਆਪਾਂ ਪੂਰੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਾਨਵਰ ਆਪਾਂ ਛੱਡ ਲਏ, ਹੁਣ ਇਹਨਾਂ ਨੂੰ ਅੱਜ ਆਪਾਂ ਪਾ ਰਹੇ ਹਾਂ ਹਰਾ ਚਾਰਾ। ਕਾਫੀ ਦਿਨਾਂ ਬਾਅਦ ਇਹਨਾਂ ਨੂੰ ਪਾ ਰਹੇ ਹਾਂ, ਦੇਖਦੇ ਹਾਂ ਇਹ ਕਿਵੇਂ ਖਾਂਦੇ ਨੇ। ਸੋ ਮੇਰਾ ਖਿਆਲ ਤਕਰੀਬਨ ਮਹੀਨਾ ਹੋ ਗਿਆ ਹੋਊ ਮੈਂ ਇਹਨਾਂ ਨੂੰ ਪਾਇਆ ਨਹੀਂ ਸੀ ਹੁਣ, ਤੇ ਅੱਜ ਆਪਾਂ ਕਟਿੰਗ ਕਰ ਲਈ ਇਹਦੀ ਹਰੇ ਚਾਰੇ ਦੀ। ਸੋ ਇਹਨਾਂ ਮੂਹਰੇ ਸਿੱਟ ਦਾਂਗੇ ਆਪਾਂ ਹੁਣ। ਇਹ ਦੋਸਤੋ ਜਿਹੜਾ ਹਰਾ ਚਾਰਾ ਬਹੁਤ ਜ਼ਿਆਦਾ ਸ਼ੌਕ ਨਾਲ ਖਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨਾ। ਦੋਸਤੋ, ਜਿਹੜਾ ਗਰਮੀਆਂ 'ਚ ਹਰਾ ਚਾਰਾ ਇਹਨਾਂ ਨੂੰ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ, ਕਿਉਂਕਿ ਜਿਹੜਾ ਹਰੇ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ। ਕਈ ਵੀਰ ਬਿਲਕੁਲ ਨਹੀਂ ਪਾਉਂਦੇ, ਸੋ ਜਿੰਨਾ ਵੀਰਾਂ ਕੋਲ ਅਵੇਲੇਬਲ ਹੁੰਦਾ ਉਹ ਤਾਂ ਜ਼ਰੂਰ ਹੀ ਪਾਇਆ ਕਰੋ, ਕਿਉਂਕਿ ਇਹ 'ਤੇ ਕੋਈ ਜ਼ਿਆਦਾ ਕੋਸਟ ਵੀ ਨਹੀਂ ਆਉਂਦੀ, ਬਲਕਿ ਇਹਦੇ ਨਾਲ ਫੀਡ ਦਾ ਖਰਚਾ ਘਟਦਾ ਗਾ। ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਜਿਹੜੇ ਜਿਹੜੇ ਵੀਰ ਪਾ ਸਕਦੇ ਨੇ ਪਾਓ। ਇਹ ਦੇਖੋ ਤੁਸੀਂ, ਸਾਰੀਆਂ ਮੁਰਗੀਆਂ ਲੱਗ ਗਈਆਂ ਸ਼ੌਂਕ ਨਾਲ। ਤੇ ਹੁਣ ਆਪਾਂ ਪਾ ਦਾਂਗੇ ਇਹਨਾਂ ਨੂੰ ਫੀਡ ਲਿਆ ਕੇ ਬੋਰੀ ਚੋਂ। ਆਜੋ ਤੁਹਾਨੂੰ ਦਿਖਾ ਦਈਏ ਕਿ ਆਪਾਂ ਫੀਡ ਕਿਹੜੀ ਵਰਤਦੇ ਆ। ਆਜੋ ਜੀ, ਆਹ ਵਾਲੀ ਆਪਾਂ ਫੀਡ ਵਰਤਦੇ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਕਰਮ 'ਚ ਇੱਕ ਫੀਡ ਆ ਤੇ ਇਹ ਆਪਾਂ ਹੁਣ ਜਾ ਕੇ ਇਹਨਾਂ ਨੂੰ ਪਾ ਦਾਂਗੇ। ਲਓ ਜੀ, ਇਹ ਪਾਤੀ ਆਪਾਂ ਇਹਨਾਂ ਨੂੰ ਫੀਡ। ਆਓ, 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 ਆਓ। ਲਓ ਵੀ, ਖਾ ਲਓ, ਰੱਜ ਲਓ। ਦੇਖੋ, ਇਹ ਦੋਸਤੋ ਆਪਾਂ ਦੋ ਟਾਈਮ ਪਾਉਣੇ ਆ ਫੀਡ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ। ਵਧੀਆ ਹੁਣ ਦੇਖੋ, ਵਧੀਆ ਭੁੱਖੀਆਂ ਨੇ, ਇਹ ਰੱਜ ਕੇ ਖਾ ਲੈਣੀ ਹੈ। ਇੱਕ ਪਾਸੇ ਆਪਾਂ ਹਰਾ ਪਾਤਾ, ਜਿਹੜੀ ਨੇ ਹਰਾ ਖਾਣਾ ਹੋਊ ਉਹ ਹਰਾ ਖਾ ਲੂ ਤੇ ਜਿਹਨੇ ਫੀਡ ਖਾਣੀ ਹੋਊ ਫੀਡ ਖਾ ਲੂ। ਤੇ ਹੁਣ ਆਪਾਂ ਜਿਹੜਾ ਪਾਣੀ 'ਚ ਇਹਨਾਂ ਦੇ ਅੱਜ ਲਾਲ ਦਵਾਈ ਮਿਲਾਵਾਂਗੇ। ਆਹ ਦੇਖੋ, ਇਹ ਹੁੰਦੀ ਹੈ ਲਾਲ ਦਵਾਈ ਦੋਸਤੋ, ਕਈ ਵੀਰਾਂ ਨੂੰ ਨਹੀਂ ਪਤਾ। ਸੋ ਮੈਂ ਡੱਬੀ ਦਿਖਾ ਦਿੰਦਾ। ਇੱਕ ਵੀਡੀਓ ਆਪਾਂ ਪਹਿਲਾਂ ਵੀ ਇਹ ਤੇ ਬਣਾਤੀ ਸੀ ਲਾਲ ਦਵਾਈ ਤੇ, ਪਰ ਆਪਾਂ ਅੱਜ ਫੇਰ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਂਗੇ। ਆਹ ਹੁੰਦੀ ਹੈ ਦੋਸਤੋ ਪੋਟਾਸੀਅਮ ਪੈਰਾਮੈਂਗਨੇਟ।
ਇਹ ਤੁਸੀਂ 20 ਰੁਪਏ ਦੀ ਲਿਆ ਕੇ ਜਿਹੜੇ ਇਹਨਾਂ ਦੇ ਪਾਣੀ 'ਚ ਤੁਸੀਂ ਮਿਲਾ ਸਕਦੇ ਹੋ। ਆਪਾਂ ਨੂੰ 5 ਦਿਨ ਹੋ ਗਏ ਮਿਲਾਈ ਨੂੰ, ਸੋ ਅੱਜ ਥੋੜ੍ਹੀ ਜਿਹੀ ਮਿਲਾ ਦਾਂਗੇ। ਤੁਸੀਂ ਦੇਖ ਸਕਦੇ ਹੋ ਇੰਨੇ ਕੁ ਦਾਣੇ ਜਿੰਨੇ ਤੁਸੀਂ ਇਹ 'ਚ ਦੇਖ ਸਕਦੇ ਹੋ, ਇੰਨੇ ਕੁ ਦਾਣੇ ਪਾਉਣੇ ਆ। ਦੇਖੋ ਦੋਸਤੋ, ਹੁਣ ਤੁਹਾਨੂੰ ਆਪਾਂ ਪਾ ਕੇ ਦਿਖਾਉਣੇ ਆ ਕਿਵੇਂ ਦਾ ਰੰਗ ਥੋੜ੍ਹੇ ਟਾਈਮ 'ਚ ਚੇਂਜ ਹੋ ਜੂ। ਦੇਖੋ, ਇੰਨਾ ਕੁ ਹਲਕਾ ਨੀਲਾ ਜੀ ਕਰਨਾ ਆਪਾਂ। ਜੇਕਰ ਜ਼ਿਆਦਾ ਕਰ ਦਿਆਂਗੇ ਤਾਂ ਉਹ ਦਵਾਈ ਦਾ ਜਿਹੜਾ ਜ਼ਿਆਦਾ ਅਸਰ ਪਾਣੀ 'ਚ ਆ ਜਾਂਦਾ। ਆਪਾਂ ਨੇ ਮੁਰਗੀਆਂ ਨੂੰ ਪਾਉਣੀ ਹੈ ਤਾਂ ਕਿ ਹਲਕਾ ਨੀਲਾ ਜੀ ਕਰਨਾ, ਜ਼ਿਆਦਾ ਨਹੀਂ ਕਰਨਾ। ਜੇਕਰ ਆਪਾਂ ਜ਼ਿਆਦਾ ਕਰਦੇ ਹਾਂ ਤਾਂ ਉਹਦਾ ਸਾਈਡ ਇਫੈਕਟ ਵੀ ਹੋ ਸਕਦਾ ਹੈਗਾ। ਜਿੰਨਾ ਕੁ ਆਪਾਂ ਨੇ ਪਾਣੀ ਨੂੰ ਨੀਲਾ ਕੀਤਾ ਹੈਗਾ, ਉਨਾ ਕੁ ਤੁਸੀਂ ਰੱਖਣਾ। ਸੋ ਹੁਣ ਇਹ ਦਾਣਾ ਪਾਣੀ ਚੁਗੀ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਆਹ ਆਪਾਂ ਸ਼ਾਮ ਨੂੰ ਚੱਕ ਦਿੰਦੇ ਹਾਂ ਇਹਨਾਂ ਦੀਆਂ ਜਿਹੜੀਆਂ ਬੋਰੀਆਂ ਲਾਈਆਂ ਨੇ, ਤੇ ਦੁਪਹਿਰੇ, ਸਵੇਰੇ ਤੇ ਦੁਪਹਿਰੇ ਇਹਨਾਂ ਨੂੰ ਦੋ ਵਾਰ ਗਿੱਲਾ ਕਰ ਦਿੰਦੇ ਆ। ਇਹਦੇ ਨਾਲ ਇਹਨਾਂ ਨੂੰ ਬਹੁਤ ਫਰਕ ਆ। ਇਸ ਤੋਂ ਬਾਅਦ ਆਪਾਂ ਇੱਥੇ ਮਿੱਟੀ ਪਾਤੀ ਸੀ ਸਾਰੇ ਖੁੱਡੇ ਤੇ, ਤੁਹਾਨੂੰ ਆਪਾਂ ਦਿਖਾਈ ਸੀਗਾ। ਹੁਣ ਖੁੱਡਾ ਅੰਦਰੋਂ ਠੰਡਾ ਰਹਿੰਦਾ। ਹੁਣ ਪਹਿਲਾਂ ਨਾਲੋਂ ਮੁਰਗੀਆਂ ਹੌਂਕਦੀਆਂ ਵੀ ਘੱਟ ਨੇ, ਪਹਿਲਾਂ ਜ਼ਿਆਦਾ ਹੌਂਕਦੀਆਂ ਹੁੰਦੀਆਂ ਸੀ, ਮੂੰਹ ਪੱਟ ਕੇ ਸਾਹ ਲੈਂਦੀਆਂ ਸੀਗੀਆਂ। ਸੋ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਆਜੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਬੂਤਰਾਂ ਬਾਰੇ। ਦੋਸਤੋ, ਆਪਾਂ ਇੱਕ ਕਬੂਤਰ ਨਵਾਂ ਲੈ ਕੇ ਆਏਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਸੋ ਇੱਧਰ ਦਾਣਾ ਪਾਣੀ ਚੁਗ ਰਹੇ ਨੇਗੇ। ਇੱਕ ਕਬੂਤਰੀ ਨੇ ਆਂਡੇ ਵੀ ਧਰੇ ਹੋਏ ਨੇ। ਆਜੋ ਜੀ, ਲਓ ਜੀ, ਇਹ ਆਂਡੇ ਧਰੇ ਹੋਏ ਨੇ ਦੋਸਤੋ। ਤਕਰੀਬਨ 15-18 ਦਿਨ ਹੋ ਗਏ, ਤਾਂ 2-4 ਦਿਨਾਂ ਤੱਕ ਇਹ ਕਬੂਤਰੀ ਬੱਚੇ ਵੀ ਕੱਢ ਸਕਦੀ ਆ। ਤੇ ਉਹ ਸੀ ਆਪਣੇ ਕਬੂਤਰ, ਤੁਸੀਂ ਦੇਖ ਸਕਦੇ। ਆਓ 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 ਆਓ। ਆਪਾਂ ਹੁਣ ਤੁਹਾਨੂੰ ਉਹ ਕਬੂਤਰ ਦਿਖਾਉਣੇ ਆ ਜਿਹੜਾ ਆਪਾਂ ਨਵਾਂ ਲੈ ਕੇ ਆਏ ਸੀਗੇ। ਲਓ ਜੀ, ਦੇਖਦੇ ਹਾਂ ਜੇ ਹੱਥ 'ਚ ਆਊਗਾ। ਲਓ ਜੀ, ਆਹ ਕਬੂਤਰ ਦੋਸਤੋ ਆਪਾਂ ਨਵਾਂ ਲੈ ਕੇ ਆਏ, ਤੁਸੀਂ ਚੈੱਕ ਕਰੋ ਕਬੂਤਰ ਕਿਵੇਂ ਆ। ਖੱਟੀਆਂ ਅੱਖਾਂ ਦਾ ਕਬੂਤਰ ਹੈਗਾ, ਬਹੁਤ ਸੋਹਣਾ ਕਬੂਤਰ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਇਹ ਕਿਵੇਂ ਕਬੂਤਰ ਹੈਗਾ, ਕੀ ਗੱਲਬਾਤ ਆ। ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਇਹਨਾਂ ਬਾਰੇ, ਸੋ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਕਬੂਤਰ ਆ ਇਹ, ਕੀ ਗੱਲਬਾਤ ਇਹ 'ਚ ਹੈਗੀ ਆ ਜਾਂ ਨਹੀਂ। ਆਪਣੇ ਕਿਸੇ ਯਾਰ ਮਿੱਤਰ ਨੇ ਆਪਾਂ ਨੂੰ ਇਹ ਦਿੱਤਾ ਗਾ। ਸੋ ਆਪਾਂ ਬਲੌਗ ਦੇ ਲਾਸਟ 'ਚ ਤੁਹਾਨੂੰ ਦੱਸਾਂਗੇ ਆਪਾਂ ਕੀ ਗਿਫਟ ਦੇ ਰਹੇ ਹਾਂਗੇ, ਕਿਹਨਾਂ ਨੂੰ ਗਿਫਟ ਮਿਲੂ, ਉਹ ਆਪਾਂ ਬਲੌਗ ਦੇ ਐਂਡ 'ਚ ਦੱਸਾਂਗੇ। ਸੋ ਆਪਾਂ ਨੇ ਹੁਣ ਇਹਨਾਂ ਨੂੰ ਵੀ ਦਾਣਾ ਪਾਣੀ ਪਾਤਾ ਤੇ ਆਪਣੀ ਮੁਰਗੀਆਂ ਨੂੰ ਵੀ ਦਾਣਾ ਪਾਣੀ ਪਾਤਾ, ਇਹ ਖਾ ਰਹੇ ਨੇ ਵਧੀਆ। ਅੱਜ ਹਵਾ ਵੀ ਦੋਸਤੋ ਵਧੀਆ ਚੱਲ ਰਹੀ ਹੈ, 2-3 ਦਿਨ ਹੋ ਗਏ, ਹੁਣ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ ਗਾ। ਪਹਿਲਾਂ ਜ਼ਿਆਦਾ ਗਰਮੀ ਸੀਗੀ, ਟੈਂਪਰੇਚਰ ਤਕਰੀਬਨ 40 ਤੋਂ ਉੱਪਰ ਚਲਿਆ ਗਿਆ ਸੀਗਾ, ਪਰ ਹੁਣ 2-3 ਦਿਨਾਂ ਦੀ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ, ਮੌਸਮ ਵੀ ਠੀਕ ਆ। ਹੁਣ ਤੁਸੀਂ ਦੇਖੋ ਦੋਸਤੋ, ਪਾਣੀ ਦਾ ਰੰਗ ਨੀਲਾ ਹੋ ਗਿਆ। ਜੇ ਤੁਹਾਨੂੰ ਵੀਡੀਓ 'ਚ ਦਿਖਾਈ ਦਿੰਦਾ ਹੋਵੇ, ਦੇਖ ਸਕਦੇ ਹੋ ਤੁਸੀਂ, ਪਾਣੀ ਦਾ ਰੰਗ ਜਿਹੜਾ ਪ੍ਰੋਪਰ ਨੀਲਾ ਹੋ ਗਿਆ। ਜੇਕਰ ਇਹਨੂੰ ਆਪਾਂ ਜ਼ਿਆਦਾ ਪਾਵਾਂਗੇ ਤਾਂ ਜ਼ਿਆਦਾ ਨੀਲਾ ਹੋ ਜੂ। ਉਹੋ ਜਿਹਾ ਜਿੰਨਾ ਜ਼ਿਆਦਾ ਨੀਲਾ ਹੋਊ, ਓਨਾ ਉਹਦਾ ਅਸਰ ਜ਼ਿਆਦਾ ਹੋਈ ਜਾਊ। ਸੋ ਆਪਾਂ ਇੰਨਾ ਕੁ ਨੀਲਾ ਰੱਖਣਾ, ਆਪਾਂ ਨਹੀਂ ਚਾਹੁੰਦੇ ਕਿ ਆਪਣੇ ਜਿਹੜੇ ਮੁਰਗਿਆਂ ਦਾ ਨੁਕਸਾਨ ਹੋਵੇ। ਸੋ ਆਪਾਂ ਨੇ ਇਹਨਾਂ ਨੂੰ ਵੀ ਪਾਤਾ, ਦਾਣਾ ਪਾਣੀ ਖਾ ਰਹੇ ਨੇ। ਸੋ ਦੋਸਤੋ, ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਕਮੈਂਟ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਦੇਖ ਰਹੇ ਹੋ, ਕਿਹੜੀ ਜਗ੍ਹਾ ਤੋਂ ਬਲੌਗ ਦੇਖ ਰਹੇ ਹੋਗੇ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਤੁਹਾਡਾ ਪਿਆਰ ਬਹੁਤ ਮਿਲ ਰਿਹਾ ਹੈਗਾ ਹੁਣ ਅੱਗੇ ਨੂੰ। ਤੇ ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਆ ਕਰੋ, ਆਪਾਂ ਇਦਾਂ ਹੀ ਤੁਹਾਡੇ ਲਈ ਡੇਲੀ ਨਵੇਂ ਨਵੇਂ ਬਲੌਗ ਬਣਾਉਂਦੇ ਰਹਾਂਗੇ। ਸੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜਾ ਆਪਾਂ ਗਿਫਟ ਦੇਣ ਜਾ ਰਹੇ ਹਾਂਗੇ, ਉਹ ਕਿਹਨੂੰ ਮਿਲੂਗਾ, ਉਹ ਹੁਣ ਆਪਾਂ ਤੁਹਾਨੂੰ ਦੱਸਾਂਗੇ। ਹਾਂਜੀ ਦੋਸਤੋ, ਜਿਹੜੇ ਆਪਾਂ ਗਿਫਟ ਦੀ ਗੱਲ ਕਰ ਰਹੇ ਸੀ, ਉਹ ਗਿਫਟ ਤੁਹਾਡੇ ਸਾਹਮਣੇ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਜੋੜਾ ਇਹ ਆਪਾਂ ਨੇ ਗਿਫਟ 'ਚ ਦੇਣਾਗਾ। ਇਹ ਗਿਫਟ ਉਹਨਾਂ ਵੀਰਾਂ ਨੂੰ ਮਿਲੂਗਾ ਜਿਹੜੇ ਵੀਰ ਦੇ ਕਮੈਂਟ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਹੋਣਗੇ। ਸੋ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ ਤੁਸੀਂ ਵੀਡੀਓ ਤੇ, ਵਧੀਆ ਵਧੀਆ ਕਮੈਂਟ ਕਰੋ ਜੀ। ਜਿਹੜੇ ਵੀਰ ਦੇ ਕਮੈਂਟ ਤੇ ਸਭ ਤੋਂ ਵੱਧ ਲਾਈਕ ਹੋਣਗੇ, ਉਹ ਵੀਰ ਨੂੰ ਇਹ ਆਪਾਂ ਜੋੜਾ ਗਿਫਟ ਕਰਾਂਗੇ ਦੋਸਤੋ। ਉਹਦੀ ਵੀ ਵੀਡੀਓ ਬਣਾਵਾਂਗੇ ਜਦੋਂ ਆਪਾਂ ਜੋੜਾ ਗਿਫਟ ਕਰਾਂਗੇ। ਸੋ ਵੱਧ ਤੋਂ ਵੱਧ ਲਾਈਕ ਕਰੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਹੜਾ ਵੀਰ ਇਹ ਵੀਡੀਓ ਨੂੰ ਸ਼ੇਅਰ ਕਰੂਗਾ, ਉਹ ਆਪਾਂ ਨੂੰ ਜੇਕਰ ਵੀਰ ਕੋਈ 50 ਵੀਰਾਂ ਨੂੰ ਅੱਗੇ ਸ਼ੇਅਰ ਕਰਦਾਗਾ, ਉਹਨੂੰ ਵੀ ਗਿਫਟ 'ਚ ਆਪਾਂ ਇਹ ਜੋੜਾ ਦੇਵਾਂਗੇ। ਜਿਹੜੇ ਵੀਰ ਨੂੰ ਜ਼ਿਆਦਾ ਕਮੈਂਟ ਮਿਲੇ, ਕਮੈਂਟ ਤੇ ਜ਼ਿਆਦਾ ਲਾਈਕ ਮਿਲੇ, ਉਹਨੂੰ ਵੀ ਮਿਲੂਗਾ। ਤੇ ਜਿਹੜੇ ਵੀਰ ਨੇ 50 ਗਰੁੱਪਾਂ ਜਾਂ 50 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਤੀ, ਉਹਨੂੰ ਮਿਲੂ। ਜਿਹੜਾ ਵੀਰ ਇਹ ਪਹਿਲਾ ਕੰਮ ਕਰ ਲੂ ਮੁਕੰਮਲ, ਉਹ ਵੀਰ ਨੂੰ ਇਹ ਜੋੜਾ ਕਬੂਤਰਾਂ ਦਾ ਆਪਣੇ ਘਰੋਂ ਆ ਕੇ ਲਿਜਾ ਸਕਦਾਗਾ, ਉਹ ਆਪਣੇ ਨਾਲ ਕਨੈਕਟ ਕਰ ਲੇ। ਸੋ ਇਹ ਜੋੜਾ ਆਪਾਂ ਨੇ ਗਿਫਟ ਦੇਣਾਗਾ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਵੀਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਵੀਰੇ, ਤੇ ਤੁਹਾਡੇ ਸਹਿਯੋਗ ਦੀ ਲੋੜ ਆ। ਸੋ ਬਲੌਗ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।